ਸ਼ਹਿਰ ਦੇ ਵਿੱਚ ਵਧ ਰੀਆਂ ਕ੍ਰਾਈਮ ਦੀਆਂ ਵਾਰਦਾਤਾਂ ਨੂੰ ਰੋਕਣ ਦੇ ਲਈ ਲਗਾਤਾਰ ਅੰਮ੍ਰਿਤਸਰ ਪੁਲਿਸ ਦੇ ਵੱਲੋਂ ਨਾਕਾਬੰਦੀ ਕਰਕੇ ਸਖਤ ਚੈਕਿੰਗ ਕੀਤੀ ਜਾ ਰਹੀ ਹੈ ਤੇ ਹੁਜ਼ਰਾਨ ਅੰਮ੍ਰਿਤਸਰ ਸੀਆਈਏ ਸਟਾਫ 2 ਦੀ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਮਿਲੀ ਹੈ ਜਦ ਪੁਲਿਸ ਨੇ ਤਿੰਨ ਹਤਿਆਰਾਸਣੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਕਾਮਯਾਬੀ ਹਾਸਲ ਕੀਤੀ ਹੈ ਇਸ ਸਬੰਧੀ ਜਾਣਕਾਰੀ ਦਿੰਦੇ ਹੈ ਡੀਸੀਪੀ ਇਨਵੈਸਟੀਗੇਸ਼ਨ ਕੇਸ ਸੰਧੂ ਨੇ ਦੱਸਿਆ ਕਿ ਸੀਆਈਏ ਸਟਾਫ 2 ਨੇ ਬਟਾਲਾ ਰੋਡ ਬੰਕੇ ਬਿਹਾਰੀ ਗਲੀ ਨਜ਼ਦੀਕ ਤੋਂ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਜਨਦ ਦੇ ਕੋਲ ਤਿੰਨ ਹਥਿਆਰ ਸਨ ਤਾਂ ਗ੍ਰਿਫਤਾਰ ਕੀਤੇ ਵਿਅਕਤੀਆਂ ਦੀ ਪਛਾਣ ਵਿਕਰਮ ਸਿੰਘ ਉਰਫ ਵਿੱਕੀ ਅਜੇ ਕੁਮਾਰ ਉਰਫ ਅਜੂ ਦੇ ਰੂਪ ਦੇ ਵਿੱਚ ਹੋਈ ਆ ਤਾਂ આરોપીਾਂ ਨੂੰ ਮਾਨਯੋਗ ਅਦਾਲਤ ਚ ਪੇਸ਼ ਕਰਕੇ ਇਹਨਾਂ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਤਾਂ ਪੁੱਛਗਿਰਦ ਦੌਰਾਨ ਇਹਨਾਂ ਨੇ ਦੱਸਿਆ ਕਿ ਇਹ ਪਿਸਤੌਲਾਂ ਉਹਨਾਂ ਨੇ ਤਰਨਤਾਰਨ ਰੋਡ ਤੋਂ ਕਿਸੇ ਪਾਸੋਂ ਲਾਈਆਂ ਸਨ ਤਾਂ ਇਸ ਤੋਂ ਇਲਾਵਾ ਕਿਸੇ ਵੀ ਤਰੀਕੇ ਦੀ ਜਾਣਕਾਰੀ ਉਹਨਾਂ ਨੇ ਪੁਲਿਸ ਨੂੰ ਅਜੇ ਤੱਕ ਨਹੀਂ ਦਿੱਤੀ ਐਸੇ ਨਾਲ ਹੀ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਇਹਨਾਂ આરોપીਾਂ ਦੇ ਪਾਸੋਂ ਹੋਰ ਵੀ ਕਈ ਖੁਲਾਸੇ ਹੌਂਦਿਸਬਾ ਆਪਣਾ ਇਸ ਮਕਾਦਮੇ ਦੇ ਵਿੱਚ ਹੋਰ ਗ੍ਰਫਤਾਰੀਆਂ ਤੇ ਬਰਾਮਦਗੀ ਹੁੰਦੀ ਵੀ ਸੰਭਾਵਨਾ ਹੈ ਤਾਂ ਦੱਸੋ ਇਹ ਕਿ ਇਸ ਮਾਮਲੇ ਦੇ ਵਿੱਚ ਹੁਣ ਜਿਹੜੀ ਕਾਰਵਾਈ ਅਗਲੀ ਉਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ। ਸ਼੍ਰੀ ਗੁਰਪ੍ਰੀਤ ਸਿੰਘ ਭੁੱਲਰ ਆਈਪੀਐਸ ਅਤੇ ਸਾਡੇ ਡੀਸੀਪੀ ਸ਼੍ਰੀ ਰਵਿੰਦਰਪਾਲ ਸਿੰਘ ਸੰਧੂ ਦੀਆਂ ਹਦਾਇਤਾਂ ਦੇ ਅਨਸਾਰ ਜਿਹੜਾ ਸਰਕਾਰ ਵੱਲੋਂ ਨਸ਼ਿਆਂ ਤੇ ਨਜਾਇਜ਼ ਅਸਲੇ ਦੇ ਵਿਰੁੱਧ ਚਲਾਈ ਗਈ ਮਹਿੰਮ ਦੇ ਤਹਿਤ ਅਸੀਂ ਦੋ ਬੰਦੇ ਅਰੈਸਟ ਕੀਤੇ ਆ। ਬਾਂਕੇ ਬਿਹਾਰੀ ਗਲੀ ਮੋੜ ਬਟਾਲਾ ਰੋਡ ਤੋਂ ਜਿਨ੍ਹਾਂ ਦੇ ਨਾਮ ਨੇ ਵਿਕਰਮ ਸਿੰਘ ਵਿੱਕੀ son of ਬਲਦੇਵ ਸਿੰਘ ਮਕਾਨ ਨੰਬਰ 2482 ਗਲੀ ਨੰਬਰ 2 ਗੋਕਲ ਵਿਹਾਰ ਬਟਾਲਾ ਰੋਡ ਜਿਹਦੀ ਉਮਰ ਕਰੀਬ ਹੈਗੀ ਆ 32 ਸਾਲ ਦੂਸਰਾ ਬੰਦਾ ਹੈਗਾ ਇਹਦੇ ਨਾਲ ਅਜੀਤ ਕੁਮਾਰ ਉਰਫ ਅੱਜੂ ਪੁੱਤਰ ਰਕੇਸ਼ ਕੁਮਾਰ ਮਕਾਨ ਨੰਬਰ 100 ਵਿਸ਼ਾਲ ਵਿਹਾਰ ਵਿਹਾਰ ਨੇੜੇ ਚਿੰਦਪੁਰ ਨਿਮੰਦਰ ਬਟਾਲਾ ਰੋਡ ਇਹ ਬੰਦਿਆਂ ਨੂੰ ਅਸੀਂ ਸੀਕਰਟ ਇਨਫੋਰਮੇਸ਼ਨ ਤੇ ਅਰੈਸਟ ਕੀਤਾ ਆ ਜਿਨ੍ਹਾਂ ਕੋਲੋਂ ਅਸੀਂ 2 ਪਿਸਟਲ 2 3 ਨੇ ਟੋਟਲ 3 ਨੇ ਟੋਟਲ 3 ਪਿਸਟਲ ਰਿਕਵਰ ਕੀਤੇ ਆ ਜਿਨ੍ਹਾਂ ਦੇ ਵਿੱਚ 2 ਪਿਸਟਲ ਬਤੀਪੋਰ 1 ਪਿਸਟਲ 9mm ਸਮੇਤ ਮੈਗਜ਼ੀਨ ਦੇ ਦੋ ਰੋਂਜੰਦਾ ਇਹਨਾਂ ਕੋ ਰਿਕਵਰ ਕੀਤੇ ਆ ਜਿਨ੍ਹਾਂ ਦੇ ਖਿਲਾਫ ਅਸੀਂ ਮੁਕਦਮਾ ਨੰਬਰ 54 ਅ ਜੋਰਮ 2554 ਨਾਥ ਆਰਮਜ਼ ਐਕਟ थाना ਸਾਦਾ ਦੇ ਵਿੱਚ ਦਰਜ ਰਜਿਸਟਰ ਕੀਤਾ ਗਿਆ ਸਰ ਇਹਦਾ ਬੈਕਗ੍ਰਾਉਂਡ ਸੀਗਾ ਨਾ ਕੋਈ ਵਾਰਦਾਤ ਕੰਨੀ ਦੀ ਜੋ ਹਿਸਾਬ ਨਾਲ ਕੋਈ ਨਹੀਂ ਜੀ ਇਹਨਾਂ ਨੂੰ ਅਜੇ ਉਸਤਾਸ਼ ਕਰ ਰਹੇ ਆ ਕੋਈ ਇਹ ਗੱਲ ਕਲੀਅਰ ਕਰਨ ਨਹੀਂ ਰਹੇ ਸਾਨੂੰ ਅਜੇ ਇਨਾਂ ਨੂੰ ਅਸੀਂ ਪੇਸ਼ ਕੀਤਾ ਸੀ ਇਹਨਾਂ ਦਾ 2 ਦਿਨ ਦਾ ਰਿਮਾਂਡ ਹੈ ਕੱਲ ਇਹਨਾਂ ਨੂੰ ਦੁਬਾਰਾ ਪੇਸ਼ ਕਰਾਂਗੇ ਤੇ ਪੇਸ਼ ਕਰਕੇ ਅਸੀਂ ਇਹਨਾਂ ਦਾ ਰਿਮਾਂਡ ਲਵਾਂਗੇ ਤੇ ਬਰੀਕੀ ਨਾਲ ਇਹਨਾਂ ਦੀ ਪੁੱਛਗਿੱਛ ਕਰਾਂਗੇ ਕੋਈ ਇਹ ਠੋਸ ਜਵਾਬ ਅਜੇ ਦੇ ਨਹੀਂ ਰਹੇ ਸਨ ਸਰ ਇਹਨਾਂ ਉੱਪਰ ਕੋਈ ਐਫਆਈਆਰ ਪੱਲੇ ਤੋਂ ਨਹੀਂ ਜੀ ਐਫਆਈਆਰ ਕੋਈ ਦਰਜ ਨਹੀਂ ਹੈਗੀ ਇਹਨਾਂ ਦੇ ਹਥਿਆਰ ਕਿੱਥੋਂ ਲੈ ਗਏ ਸੀ ਇਹ ਵੀ ਦੱਸਦੇ ਨਹੀਂ ਇਹ ਸਿਰਫ ਦੱਸਦੇ ਆ ਕਿ ਤਰਨਤਨ ਰੋਡ ਤੇ ਮੈਨੂੰ ਬੰਦੇ ਮਿਲੇ ਤੇ ਉਹਨਾਂ ਨੇ ਸਾਨੂੰ ਰੱਖਣ ਲਈ ਦਿੱਤੇ ਆ ਉਹ ਇਹਨਾਂ ਕੋਲ ਵੈਰੀਫਾਈ ਕਰ ਰਹੇ ਆ ਅਸੀਂ ਇਹ ਸਗੈਨ ਕਿ ਨਾ ਕੀ ਨਾ ਕੋਈ ਇਸ ਤਰ੍ਹਾਂ ਨਹੀਂ ਅਜੇ ਤੱਕ ਇਸ ਤਰ੍ਹਾਂ ਦੀ ਕੋਈ ਗੱਲ ਸਾਹਮਣੇ ਨਹੀਂ ਆਈ ਕਾਦੇ ਕੀ ਕੰਮ ਕੀ ਕਰਦੇ ਜੀ ਇਹ ਇੱਕ ਤੇ ਡਰਾਈਵਰੀ ਕਰਦਾ ਜੀ ਤੇ ਇੱਕ ਦੀ ਲੇਡੀਜ਼ ਸੂਟਾਂ ਦੀ ਫੈਕਟਰੀ ਹੈ ਉਮਰ ਕਿੰਨੀ ਕੇਨ ਅ ਜਿਹੜਾ ਹੈਗਾ ਜੀ ਆਪਣੇ ਬਲਦੇ ਵਿਕਰਮ ਸਿੰਘ ਹੈ ਉਰਮ ਵਿੱਕੀ ਇਹਦੀ 32 ਸਾਲ ਉਮਰ ਹੈ ਜੀ ਪੜ੍ਹਾਈ ਇਹ ਪਲੱਸ 2 ਆ ਕੀਤਾ ਇਹਦਾ ਡਰਾਈਵਰੀ ਆ ਜਿਹੜਾ ਅਜੀਤ ਕੁਮਾਰ ਆ ਇਹਦੀ ਉਮਰ 30 ਸਾਲ ਹੈ ਇਹ میٹرਕ ਪੜਿਆ ਹੈ ਸਰ ਕੋਈ ਦੱਸਿਆ ਕਿ ਸ਼ੌਂਕ ਵਾਸਤੇ ਰੱਖਿਆ ਖਿਆਲ ਵੀ ਦੋਨਾਂ ਨੂੰ ਮਿਲੇ ਇਹਨਾਂ ਨੇ ਕਦੇ ਲਈ ਰੱਖਿਆ ਕੱਲ ਅਜੇ ਇਹ ਗੱਲ ਅਸੀਂ ਇਹਨਾਂ ਕੋਲ ਵੈਰੀਫਾਈ ਕਰ ਰਹੇ ਹਾਂ ਅਜੇ ਗੱਲਬਾਤ ਘੁਮਾ ਰਹੇ ਆ ਕੋਈ ਗੱਲਾਂ ਦੱਸ ਨਹੀਂ ਰਹੇ ਤਫਤੀਸ਼ੇ ਦੀ ਜਾਰੀ ਹੈ ਬਰੀਕੀ ਨਾਲ ਕੱਲ ਪੇਸ਼ ਕਰਕੇ ਦੁਬਾਰਾ ਇਹਨਾਂ ਨੂੰ ਬਰੀਕੀ ਨਾਲ ਪੁੱਛ ਕੇ ਕੀਤੀ ਜਾਏਗੀ ਤਾਂ ਫੇਰ ਇਹ ਗੱਲ ਕਲੀਅਰ ਕਰਨਗੇ ਜੇ ਗੱਲ ਕੁਝ ਕਲੀਅਰ ਕਰਨ ਨਹੀਂ ਰਹੀ ਨਹੀਂ ਜੀ ਫਿਰ ਤੁਹਾਡੀ ਪੁਛ ਕਿਸ ਚ ਕੀ ਲੱਗਦਾ ਕੀ ਕਿਉਂ ਗੱਲ ਨੂੰ ਘੁਮਾ ਰਿਹਾ ਤੁਹਾਨੂੰ ਕੀ ਲੱਗਦਾ ਪੁਲਿਸ ਨੂੰ ਕੀ ਲੱਗਦਾ ਵੇਖੋ ਇਸ ਤਰ੍ਹਾਂ ਅਜੇ ਲੱਗਦੇ ਕੁਝ ਨਹੀਂ ਰਿਹਾ ਹੈ ਤੇ ਚਲਾਕ ਹੀ ਨੇ ਬੰਦੇ ਤੇ ਇਹਨਾਂ ਦੀਆਂ ਗੱਲਾਂ ਬਾਤਾਂ ਤੋਂ ਲੱਗਦਾ ਕਿ ਹੋਰ ਵੀ ਹੋ ਸਕਦਾ ਕੋਈ ਲਿੰਕ ਇਹਨਾਂ ਦੇ ਨਿਕਲ ਆਉਣ ਅੱਗੇ ਸਰ ਕੀ ਮੰਸ਼ਾ ਕੀ ਸਰ ਮੰਸ਼ਾ ਕੁਝ ਨਹੀਂ ਦੱਸ ਰਿਹਾ ਜੀ ਏ ਇਹਦੇ ਨਾਮ ਵੀ ਨਹੀਂ ਦੱਸਦੇ ਕਿ ਕਿਹੜਾ ਬੰਦਾ ਆ ਮਤਲਬ ਸਾਨੂੰ ਤਰਨ ਤਰਨ ਦੇ ਰੋਡ ਤੇ ਕਿੰਨੇ ਬੰਦਾ ਮਿਲਿਆ ਤੇ ਉਹ ਪਿਸਤਲ ਸਾਨੂੰ ਦੇ ਗਿਆ ਜਿਹੜਾ ਬੰਦਾ ਇਹਨਾਂ ਦੇ ਕੇ ਗਾ ਉਹਨੂੰ ਡਰਸ ਦਿੱਤਾ ਜਾਏ ਕਰ ਰਹੇ ਆ ਜੀ ਕਰ ਰਹੇ ਆ ਜੀ ਉਹਦਾ ਨਾਮ ਹੀ ਇਹ ਦੱਸ ਰਹੇ ਕਹਿੰਦੇ ਜੀ ਸਾਨੂੰ ਵੈਸੇ ਹੀ ਮਿਲਿਆ ਸੀ ਸਾਨੂੰ ਮੈਨੂੰ ਉਹਦਾ ਨਾਮ ਹੀ ਪਤਾ ਕਿ ਕਿਨੇ ਦਿਨ ਦੇ ਪੁਲਿਸ ਮਾਰਦੇ ਸੀ ਹਾਂਜੀ ਕਿਨੇ ਦਿਨ ਦੇ ਰਿਮਾਂਡ ਤੇ ਦੋ ਦਿਨ ਦੇ ਰਿਮਾਂਡ ਤੇ ਆ ਕੱਲ ਰਿਮਾਂਡ ਵਿੱਚ ਤਾਂ ਗੁੰਗਾ ਵੀ ਬੋਲ ਬੰਦਾ ਪੁਲਿਸ ਨੂੰ ਬੋਲ ਤਾਂ ਪੈਂਦਾ ਜੀ ਪਰ ਇਹ ਬੋਲਦੇ ਨਹੀਂ ਨਾ ਅਜੇ ਬੋਲ ਨਹੀਂ ਰਹੇ ਕੱਲ ਨੂੰ ਅਸੀਂ ਦੁਬਾਰਾ ਇਹਨਾਂ ਨੂੰ ਜੱਜ ਸਾਹਿਬ ਦੇ ਪੇਸ਼ ਕਰਕੇ ਰਿਮਾਂਡ ਲਾਵਾਂਗੇ ਤਾਂ ਇਹਨਾਂ ਦੀ ਬਰੀਕੀ ਨਾਲ ਪੁੱਛਗਿੱਛ ਕਰਾਂਗੇ